ਜੁੜੇ ਨੇ ਆਪਣੇ ਨਾਲ ਬਲਜਿੰਦਰ ਜੀ। ਹਾਂਜੀ ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਵੀਰ ਜੀ, ਰਮਨ ਭਾਜੀ, ਮੈਂ Fuel Card ਬਾਰੇ ਇਨਫੋਰਮੇਸ਼ਨ ਦੇਣਾ ਚਾਹੁੰਦਾ। ਮੈਂ ਇੱਕ ਸਾਲ ਤੋਂ ਫਲੀਟ ਸਮਾਰਟ ਕੰਪਨੀ ਦਾ Fuel Card use ਕਰਦਾ ਸੀ ਤੇ ਮੇਰੇ ਬੈਂਕ ਅਕਾਊਂਟ ਨਾਲ ਸਿੱਧਾ ਅਟੈਚ ਸੀਗਾ ਉਹ। ਆ ਪਿਛਲੇ ਸਤੰਬਰ ਦੀ ਦੋ ਤਰੀਕ ਨੂੰ ਛੁੱਟੀ ਵਾਲੇ ਦਿਨ ਮੈਂ ਕੈਂਸਸ ਆਪਣੇ ਘਰ ਸੀ ਤੇ ਮੇਰਾ ਕਾਰਡ ਕਿਸੇ ਨੇ Texas ਡੈਲਸ ਯੂਜ਼ ਕਰ ਲਿਆ ਅੱਠ ਸੌ ਸਤਾਸੀ ਡਾਲਰ ਦਾ।
ਹੂੰ ਹੂੰ
ਤੇ ਦੂਜੇ ਦਿਨ ਮੈਂ ਦੇਖਿਆ ਤੇ ਮੇਰੇ ਅਕਾਊਂਟ 'ਚੋਂ ਬੈਂਕ ਵਾਲਿਆਂ ਨੇ ਪੈਸੇ, ਉਹਨਾਂ ਨੇ ਫਲੀਟ ਸਮਾਰਟ ਨੇ ਪੈਸੇ ਚੱਕ ਲਏ ਸੀ। ਮੈਂ ਉੱਥੇ ਪੁਲਿਸ ਰਿਪੋਰਟ ਵੀ ਕਰਾਈ ਤੇ ਉਹਨਾਂ ਕੋਲ ਵੀ ਕਲੇਮ ਕੀਤਾ, ਕਿਸੇ ਨੇ ਕੋਈ ਪੈਸਾ ਨਹੀਂ ਵਾਪਸ ਦਿੱਤਾ। ਮੈਂ ਤਾਂ ਟਰੱਕਰ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣਾ ਸਿੱਧਾ ਬੈਂਕ ਦਾ ਅਕਾਊਂਟ ਅਟੈਚ ਨਾਲ ਨਾ ਕਰਾਓ, ਕ੍ਰੈਡਿਟ ਕਾਰਡ ਕਰਾ ਲਓ, ਉਹ ਕਈ ਵਾਰੀ ਪੈਸੇ ਵਾਪਸ ਆਉਣ ਦੇ ਚਾਂਸ ਹੋ ਜਾਂਦੇ ਆ। ਤੇ ਮੈਨੂੰ ਅੱਠ ਸੌ ਸਤਾਸੀ ਡਾਲਰ ਦਾ ਉਹ ਕੰਪਨੀ ਰਗੜਾ ਲੱਗ ਗਈ ਆ, ਪਤਾ ਨਹੀਂ ਉਹ ਡੈਲਸ ਰਿਪੋਰਟ ਵੀ ਕਰਾਈ ਆ, ਪੁਲਿਸ ਰਿਪੋਰਟ, ਪਰ ਮੈਨੂੰ ਕੁਛ ਨਹੀਂ ਮਿਲਿਆ। ਉਹ ਕਹਿੰਦੇ ਜੀ ਕੈਮਰਿਆਂ 'ਚ ਦਿਸਿਆ ਹੀ ਨਹੀਂ। ਅੱਠ ਨੰਬਰ ਪੰਪ ਤੋਂ ਕਹਿੰਦੇ ਤੇਲ ਪਵਾਇਆ ਉਹਨੇ ਟੀ ਏ ਤੋਂ ਡੈਲਸ ਸਾਊਥ ਦੇ ਵਿੱਚ, ਤੇ ਕੋਈ ਉਹਦੇ ਬਾਰੇ ਨਹੀਂ ਮਿਲਿਆ ਮੈਨੂੰ। ਤਕਰੀਬਨ ਨੌ ਸੌ ਡਾਲਰ ਦਾ ਇਹ ਰਗੜਾ ਲੱਗ ਗਿਆ। ਤੇ ਮੈਂ ਇਸ ਕਰਕੇ ਕਾਲ ਕੀਤੀ ਕਿ ਇਹ ਫਲੀਟ ਸਮਾਰਟ ਵਾਲੇ ਆ, ਜਦੋਂ ਪੈਸੇ ਚੱਕ ਲੈਂਦੇ ਆ ਵਾਪਸ ਨਹੀਂ ਦਿੰਦੇ, ਤੇ ਉਹਦੇ ਬਾਰੇ ਮੈਂ ਦੱਸਣ ਲਈ, ਜਾਣਕਾਰੀ ਦੇਣ ਲਈ ਤੁਹਾਨੂੰ ਕਾਲ ਕੀਤੀ ਸੀ।
ਜੀ।
ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਰਮਨ ਜੀ, ਇਦਾਂ ਦੀ ਚੀਜ਼ ਅ, ਦੇ ਲਈ ਕੀ ਕੀਤਾ ਜਿਹੜਾ ਉਹ ਜਾ ਸਕਦਾ? ਕੀ ਅ, ਜਿੱਦਾਂ ਇਹ ਕਹਿੰਦੇ ਵੀ ਉਹ ਕੈਮਰੇ ਚੈੱਕ ਕਰਕੇ ਦੱਸਣਗੇ, ਫਿਰ ਪਤਾ ਲੱਗੂਗਾ ਕਿੱਦਾਂ ਆ। ਐਜ਼ ਏ ਤੁਸੀਂ ਜਦੋਂ ਤੁਹਾਡੇ ਕੋਲ ਇੱਕ ਕਾਰਡ ਹੈਗਾ ਆ, ਤੁਸੀਂ ਕੀ ਪ੍ਰੀਕਾਸ਼ਨ ਜਿਹੜੇ ਉਹ ਲੈਣੇ ਆ?
ਦੇਖੋ, ਸਾਰਿਆਂ ਨਾਲੋਂ ਜ਼ਿਆਦਾ ਪ੍ਰੀਕਾਸ਼ਨ ਜਿਹੜੇ ਹੈਗੇ ਆ, ਉਹ ਹੈਗੇ ਆ ਕਿ ਤੁਹਾਡਾ ਜਦੋਂ ਤੁਸੀਂ ਫਿਊਲ ਪਾਉਣੇ ਹੈਗੇ ਆ, ਤੁਸੀਂ ਕਿੱਥੇ ਕਾਰਡ ਯੂਜ਼ ਕਰਦੇ ਆ, ਉੱਥੇ ਜੇ ਸਕਿਮਰ ਤਾਂ ਨਹੀਂ ਲੱਗਾ ਹੈਗਾ, ਤੁਸੀਂ ਕਾਰਡ ਕਿੱਦਾਂ ਯੂਜ਼ ਕੀਤਾ ਹੈਗਾ। ਇਹ ਇਹ ਕਾਰਡ ਦੀ ਜਿਹੜੀ ਚੋਰੀ ਹੈਗੀ ਆ, ਨੰਬਰਾਂ ਦੀ ਚੋਰੀ ਜਿਹੜੀ ਹੈਗੀ ਆ, ਲਾਸਟ ਮੰਥ ਇਹੋ ਹੀ ਅਹ, ਕਿਸੇ ਦੀ ਕਾਲ ਵੀ ਆਈ ਸੀਗੀ ਕਿ ਜਿਹਦੇ ਵਿੱਚ ਉਹਨਾਂ ਦਾ ਕਾ- ਉਹਨਾਂ ਦੀ ਕੰਪਨੀ ਦੇ ਕਾਰਡ ਜਿਹੜੇ ਆ, ਉਹਨਾਂ ਦੇ ਵਿੱਚੋਂ ਕੁਝ ਕਾਰਡਸ ਦੇ ਉੱਤੇ ਇੱਕ ਰਾਤ ਦੇ ਵਿੱਚ ਹੀ ਅਠਾਈ ਉਨੱਤੀ ਹਜ਼ਾਰ ਦਾ ਜਿਹੜਾ ਆ ਉਹ ਫਿਊਲ ਪਿਆ ਸੀਗਾ।
ਹੂੰ ਓ ਵਾਓ।
ਸੋ ਇਹ ਜਿਹੜਾ ਮਤਲਬ ਕਿ ਗੱਲ ਹੈਗੀ ਆ, ਇਹ ਬਿਲਕੁਲ ਅ, ਸਹੀ ਹੈਗੀ ਆ।
ਹੂੰ
ਇਹ ਨਾਟ ਇੱਕ ਇੱਕ ਕੰਪਨੀ ਦੀ ਆ, ਮੋਸਟਲੀ ਤੁਸੀਂ ਚਾਹੇ ਕੋਈ ਵੀ ਕੰਪਨੀ ਦੇ ਲਈ ਕਰਦੇ ਆ, ਕੋਈ ਵੀ ਕੰਪਨੀ ਦਾ ਕਾਰਡ ਹੈਗਾ ਤੁਹਾਡੇ ਕੋਲ, ਅਹ ਉਹ ਜਿੰਨੀ ਦੇਰ ਤੱਕ ਤੁਹਾਡੇ ਕੋਈ ਉਹਦੀ ਰੋਂਗ ਡੂਇੰਗ ਹੁੰਦੀ ਨਹੀਂ ਨਾ।
ਰਗੜਾ ਕਿਤੇ ਵੀ ਲਾ ਸਕਦਾ ਆ ਤੁਹਾਨੂੰ। ਹੂੰ
ਹਾਂ, ਕ੍ਰੈਡਿਟ ਕਾਰਡ ਜਿਹੜੇ ਆ ਉਹ ਤੁਹਾਨੂੰ ਡੈਫੀਨੇਟਲੀ ਮਨੀ ਤੁਹਾਡੀ ਵਾਪਸ ਕਰ ਦਿੰਦੇ ਆ, ਕਿਉਂਕਿ ਕ੍ਰੈਡਿਟ ਕਾਰਡ ਤੁਹਾਨੂੰ ਇੰਟਰਸਟ ਰੇਟ ਚਾਰਜ ਕਰ ਰਿਹਾ ਹੁੰਦਾ।
ਹੂੰ ਹੂੰ ਹੂੰ
ਜਿਹੜਾ Fuel Card ਆ, ਉਹ ਤੁਹਾਨੂੰ ਡਿਸਕਾਊਂਟ ਦੇ ਰਿਹਾ ਹੈਗਾ, ਉਹ ਤੁਹਾਨੂੰ ਪੈਸੇ ਦੇ ਰਿਹਾ ਹੈਗਾ।
ਹੂੰ ਉਹਨਾਂ ਨੇ ਪਹਿਲੋਂ ਲੈਣੇ ਆ ਤੁਹਾਡੇ ਤੋਂ।
ਸੋ Fuel Card ਦੇ ਲਈ ਉਹ ਪੈਸੇ ਰਿਕਵਰ ਕਰਨੇ ਜਿਹੜੇ ਆ, ਉਹ ਬਹੁਤ ਮੁਸ਼ਕਲ ਹੁੰਦੇ ਆ।
ਹੂੰ ਹੂੰ
ਸੋ ਮੋਸਟਲੀ ਜਿਹੜੀਆਂ ਕੰਪਨੀ ਹੈਗੀਆਂ, Fuel Card ਵਾਲੀਆਂ ਕੰਪਨੀਆਂ ਹੈਗੀਆਂ, ਉਹਦੇ ਵਿੱਚ ਜੇ ਇਦਾਂ ਦਾ ਕੋਈ ਕੰਮ ਹੋਇਆ ਹੋਵੇ ਤਾਂ ਉਹਦੇ ਵਿੱਚ ਤੁਸੀਂ ਬਹੁਤ ਅਹ, ਜਿਹੜੀ ਡੀਟੇਲ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪੈਸੇ ਜਿਹੜੇ ਆ ਉਹ ਮੁੜਦੇ ਹੈਗੇ ਆ। ਨਾਟ ਇੰਨੇ ਈਜ਼ੀਲੀ ਆ ਕਿ ਆਪਾਂ ਉਹਨਾਂ ਨੂੰ ਇੱਕ ਕਾਲ ਕਰੀਏ ਤੇ ਉਹ ਪੈਸੇ ਵਾਪਸ ਦੇ ਦੇਣਗੇ। ਅਹ, ਇਹ ਅਹ, ਰਾਜਕਿਰਨ, ਬਹੁਤ ਬੰਦੇ ਇਹ ਚੀਜ਼ ਫੈਕਟਰਿੰਗ ਬਾਰੇ ਵੀ ਬਹੁਤ ਬੰਦੇ ਗੱਲ ਕਰਦੇ ਆ ਕਿ ਜੀ ਜਦੋਂ ਅਸੀਂ ਉਹਨਾਂ ਦਾ ਕ੍ਰੈਡਿਟ ਚੈੱਕ ਕੀਤਾ ਸੀ, ਉਹਨਾਂ ਦਾ ਕ੍ਰੈਡਿਟ ਠੀਕ ਸੀਗਾ, ਹੁਣ ਫੈਕਟਰਿੰਗ ਕੰਪਨੀ ਕਹਿੰਦੀ ਆ ਜੀ ਮੈਂ ਤੁਹਾਡੇ ਜਿਹੜੇ ਪੈਸੇ ਆ ਉਹ ਨਹੀਂ ਦੇਣੇ, ਉਸ ਲੋਡ ਦੇ ਦਸ ਹਜ਼ਾਰ ਡਾਲਰ ਸਾਡਾ ਰਹਿੰਦਾ ਹੈ। ਸੋ ਦੇਖੋ, ਤੁਸੀਂ ਫੈਕਟਰਿੰਗ ਕੰਪਨੀ ਨੂੰ ਕਿੰਨੇ ਪੈਸੇ ਦੇ ਰਹੇ ਆ? ਇੱਕ ਪਰਸੈਂਟ, ਡੇਢ ਪਰਸੈਂਟ, ਦੋ ਪਰਸੈਂਟ, ਦੋ ਪਰਸੈਂਟ ਦੇ ਰਹੇ ਆ ਸਾਲ ਦਾ। ਦੋ ਪਰਸੈਂਟ ਦੇ ਵਿੱਚ ਉਹਨਾਂ ਨੇ ਤੁਹਾਡੇ ਸਾਰੇ ਜਿਹੜੇ ਕੰਮ ਕਰਕੇ ਉਹਨਾਂ ਨੇ ਜੇ ਪੰਜ ਹਜ਼ਾਰ ਕਮਾਉਣਾ ਆ, ਤੇ ਉਸ ਪੰਜ ਹਜ਼ਾਰ ਦੇ ਵਿੱਚੋਂ ਇੱਕ ਲੋਡ ਦਾ ਜੇ ਤੁਹਾਨੂੰ ਦਸ ਹਜ਼ਾਰ ਉਹ ਤੁਹਾਡਾ ਬ੍ਰੋਕਰ ਨਹੀਂ ਦੇ ਰਿਹਾ, ਉਹ ਤੁਹਾਨੂੰ ਦਸ ਹਜ਼ਾਰ ਤੁਹਾਨੂੰ ਦੇ ਦੇਣ, ਤੇ ਉਹ ਕੰਪਨੀ ਕਿੱਥੇ ਸਰਵਾਈਵ ਕਰੂਗੀ? ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਤੁਹਾਨੂੰ ਸਮਝਣ ਦੀ ਲੋੜ ਹੈਗੀ ਆ ਕਿ ਇਹ ਜਿਹੜੀਆਂ ਕੰਪਨੀਆਂ ਹੈਗੀਆਂ, ਚਾਹੇ ਉਹ ਫੈਕਟਰਿੰਗ ਕੰਪਨੀ ਆ, ਚਾਹੇ ਉਹ ਫਿਊਲ ਕਾਰਡ ਕੰਪਨੀ ਆ, ਇਹ ਬਹੁਤ ਥਿਨ ਮਾਰਜਨ ਤੇ ਕੰਮ ਕਰਦੀਆਂ। ਹਾਂ, ਇਹਨਾਂ ਦੀ ਵੋਲਿਊਮ ਦੇ ਤੇ ਇਹਨਾਂ ਨੂੰ ਡਿਸਕਾਊਂਟ ਹੁੰਦਾ, ਪਰ ਮਾਰਜਨ ਬਹੁਤ ਥਿਨ ਹੁੰਦਾ। ਜੇ ਇੱਕ ਇੱਕ ਅਕਾਊਂਟ ਦਾ ਵੀ ਇਦਾਂ ਦਾ ਪੈਸਾ ਉਹ ਜਿਹੜਾ ਆ ਕਰਨ, ਤੇ ਫਿਰ ਮੇਰੇ ਖਿਆਲ ਨਹੀਂ ਕੰਪਨੀਆਂ ਖੜੀਆਂ ਰਹਿ ਸਕਦੀਆਂ। ਜਾਂ ਡੈਫੀਨਿਟਲੀ ਤੁਹਾਨੂੰ ਬਹੁਤ ਹੁਸ਼ਿਆਰੀ ਕਰਨ ਦੀ ਲੋੜ ਆ, ਕਿੱਥੇ ਫਿਊਲ ਪਵਾਉਂਦੇ ਆ, ਕਿੱਦਾਂ ਦੇ ਲੋਕਾਂ ਦੇ ਨਾਲ ਬੈਠਦੇ ਉੱਠਦੇ ਆ, ਕਿੱਦਾਂ ਦੀਆਂ ਚੀਜ਼ਾਂ ਤੁਸੀਂ ਕਰਦੇ ਆ ਰਸਤੇ ਦੇ ਵਿੱਚ, ਕੀ ਕੀ ਤੁਹਾਡੀਆਂ ਜਿਹੜੀਆਂ ਸਿਚੁਏਸ਼ਨਾਂ ਹੈਗੀਆਂ, ਉਹਦੇ ਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ ਹੈਗਾ ਸਮੇਂ। ਇਹ ਦੇਖੋ, ਇਹ ਜਿਹੜੀਆਂ ਚੀਜ਼ਾਂ ਹੈਗੀਆਂ ਬਹੁਤ ਅੱਜ ਕੱਲ੍ਹ ਐਡਵਾਂਸ ਇਕਵਿਪਮੈਂਟ ਆ ਗਿਆ ਹੈਗਾ ਜਿਹੜਾ ਜਦੋਂ ਇਹ ਕਾਰਡ ਦੀ ਇਨਫੋਰਮੇਸ਼ਨ ਚੋਰੀ ਹੁੰਦੀ ਆ। ਸੋ ਧਿਆਨ ਰੱਖੋ ਤੁਸੀਂ ਕਿੱਥੋਂ ਤੇਲ ਪਵਾਉਂਦੇ ਆ, ਕਿੱਥੇ ਤੁਸੀਂ ਆਪਣਾ ਕਾਰਡ ਸਕੈਨ ਕੀਤਾ, ਕੀ ਕੀਤਾ, ਉਹਨਾਂ ਚੀਜ਼ਾਂ ਦਾ। ਔਰ ਕਈ ਵਾਰੀ ਤੁਹਾਡਾ ਇੱਕ ਰਾਜਕਿਰਨ ਬਹੁਤ ਹੀ ਜ਼ਿਆਦੀ ਮਤਲਬ ਕਿ ਇਹ ਚੀਜ਼ ਹੈਗੀ ਆ ਜਿਹੜੀ ਕਿ ਦੇਖਣ ਨੂੰ ਆ ਰਹੀ ਆ, ਬਹੁਤ ਵਾਰੀ ਲੋਕੀ ਕਾਰਡ ਜਿਹੜੇ ਆ ਉਹ ਸ਼ੇਅਰ ਵੀ ਕਰ ਲੈਂਦੇ ਆ, ਉਹ ਸ਼ੇਅਰ ਕੀਤਾ ਗਾਂਹ ਦਾ ਗਾਂਹ ਡਿਸਟ੍ਰੀਬਿਊਟ ਹੋ ਜਾਂਦਾ ਆ, ਪਿੰਨ ਡਿਸਟ੍ਰੀਬਿਊਟ ਹੋ ਜਾਂਦੀ ਆ।
ਜੀ ਜੀ ਹੂੰ ਹੂੰ
ਮੈਂ ਨਹੀਂ ਕਹਿੰਦਾ ਕਿ ਤੁਸੀਂ ਕੀਤਾ ਹੈਗਾ, ਬਹੁਤ ਵਾਰੀ ਸੁਣਿਆ ਹੈਗਾ ਕਿ ਇਹ ਚੀਜ਼ ਹੋਈ ਹੈਗੀ ਆ। ਸੋ ਬਹੁਤ ਧਿਆਨ ਰੱਖੋ ਇਹਨਾਂ ਗੱਲਾਂ ਦਾ।
ਇੱਕ ਚੀਜ਼ ਜਿਹੜੀ ਹੋਰ ਇਹਦੇ ਵਿੱਚ ਆ, ਜਿੱਦਾਂ ਸਕਿਮਿੰਗ ਡਿਵਾਈਸਿਸ ਦੀ ਚਲੋ ਆਪਾਂ ਗੱਲ ਕਰ ਲਈਏ, ਬਹੁਤ ਇਹ ਵੱਡੀ ਇਸ ਟਾਈਮ ਅਲਾਮਤ ਆ, ਸਾਰੇ ਪਾਸੇ ਹੀ ਆ, ਚਾਹੇ ਉਹ ਸਟੋਰਾਂ ਦੇ ਉੱਤੇ ਆ ਤੇ ਚਾਹੇ ਗੈਸ ਸਟੇਸ਼ਨਾਂ ਦੇ ਉੱਤੇ ਆ। ਕੀ ਇਹਦੇ ਵਿੱਚ ਇਹ ਫਿਰ ਬੈਟਰ ਹੁੰਦਾ ਵੀ ਅੰਦਰ ਜਾ ਕੇ ਭਾਈ ਕਰ ਦਿਆ ਕਰੋ? ਇਹ ਇਹ ਜਿੱਦਾਂ ਐਨ ਐਫ ਸੀ ਹੁੰਦਾ, ਟੈਪ ਕਰਕੇ ਹੁੰਦਾ, ਇਹ ਕਾਰਡਸ ਵੀ ਟੈਪ ਵਾਲੇ ਆ ਜਾਂ ਇਹ ਤੁਹਾਨੂੰ ਸਲਾਈਡ ਹੀ ਕਰਨੇ ਪੈਂਦੇ ਆ?
ਰਾਜਕਿਰਨ, ਬਹੁਤ ਡਿਫਰੈਂਟ ਡਿਫਰੈਂਟ ਆ ਗਏ ਹੈਗੇ। ਇਹ ਤਾਂ ਜ਼ਿਆਦਾਤਰ ਸਲਾਈਡ ਹੀ ਕਰਨੇ ਪੈਂਦੇ ਆ। ਇਹ ਕਾਰਡ ਜਿਹੜੇ ਆ ਉਹ ਮਤਲਬ ਕਿ ਚਿਪ ਵਾਲੇ ਕਾਰਡ ਸ਼ਾਇਦ ਪਤਾ ਨਹੀਂ ਆ ਗਏ ਆ ਕਿ ਨਹੀਂ ਆ ਗਏ, ਪਰ ਮੈਂ ਦੇਖੇ ਨਹੀਂ ਹੈਗੇ, ਪਰ ਮੋਸਟਲੀ ਸਲਾਈਡ ਹੀ ਕਰਨੇ ਪੈਂਦੇ ਆ। ਪਰ ਤੁਸੀਂ you know ਅੰਦਰ ਟਰਮੀਨਲ ਦੇ ਅੰਦਰ ਜਾ ਕੇ ਵੀ ਤੁਸੀਂ ਆਪਣਾ ਤੇਲ ਜਿਹੜਾ ਉੱਥੋਂ ਪਵਾ ਸਕਦੇ ਆ, ਦੇਖ ਸਕਦੇ ਆ। ਕੋਸ਼ਿਸ਼ ਕਰੋ ਵੀ ਬਾਹਰ ਪੰਪ ਤੇ ਤੇਲ ਨਾ ਪਵਾਓ, ਪੰਪ ਤੇ ਉਹ ਜਿਹੜਾ ਚੀਜ਼ ਨਾ ਦਿਓ। ਕਈ ਵਾਰੀ ਉੱਥੇ ਪੰਪ ਤੇ ਦਿੱਤਾ ਜਿਹੜਾ ਕਾਰਡ ਆ, ਉਹ ਕੋਈ ਉਹਦੀ ਇਨਫੋਰਮੇਸ਼ਨ ਚੋਰੀ ਹੋਣ ਦੇ ਚਾਂਸਸ ਜ਼ਿਆਦੇ ਆ।
ਜ਼ਿਆਦਾ।